ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਜਿੰਨੀਆਂ ਪੰਜਾਬੀ ਯੂਨੀਵਰਸਿਟੀ 'ਚੋਂ ਵੀ ਕਿਤਾਬਾਂ ਲਿਖੀਆਂ ਗਈਆਂ, ਉਹ ਇਸ ਢੰਗ ਨਾਲ ਲਿਖੀਆਂ ਗਈਆਂ।
ਜੀ ਜੀ
ਦੋਵਾਂ ਦੇ ਤੁਹਾਨੂੰ ਮੈਂ ਹੈਡਿੰਗ ਪੜ੍ਹ ਕੇ ਦੱਸਦਾ, ਜਿੱਦਾਂ ਕਿ ਗੁਰੂ ਤੇਗ ਬਹਾਦਰ ਦਾ ਫਲਸਫਾ Guru Granth Sahib ਨਾਲੋਂ ਜਾਂ ਦੂਜਿਆਂ ਗੁਰੂਆਂ ਨਾਲੋਂ ਵੱਖਰਾ ਹੋਵੇ, ਇਸ ਢੰਗ ਦੇ ਨਾਲ ਤੁਹਾਨੂੰ ਕਿਤਾਬਾਂ ਮਿਲਦੀਆਂ।
ਹੂੰ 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 ਜੀ।
ਇੱਕ ਕਿਤਾਬ ਹੈਗੀ ਆ ਸ੍ਰੀ ਗੁਰੂ ਤੇਗ ਬਹਾਦਰ ਜੀਵਨ ਯਾਤਰਾਵਾਂ ਅਤੇ ਸ਼ਹਾਦਤ।
ਜੀ।
ਦੂਜੀ ਆ ਗੁਰੂ ਤੇਗ ਬਹਾਦਰ ਜੀਵਨ ਤੇ ਰਚਨਾ।
ਹੂੰ ਹੂੰ
ਤੀਜੀ ਆ ਗੁਰੂ ਤੇਗ ਬਹਾਦਰ ਜੀਵਨ ਤੇ ਸਿੱਖਿਆ।
ਮਤਲਬ ਇਹ ਸਾਰੀਆਂ ਆਪਣੇ ਵੱਲੋਂ ਹੀ ਛਪੀਆਂ ਹੋਈਆਂ ਇਸ ਪੰਜਾਬੀ।
ਇਹ ਪੰਜਾਬੀ ਯੂਨੀਵਰਸਿਟੀ ਨੇ ਛਪਾਈਆਂ। ਅੱਛਾ, ਇਹਦੇ 'ਚ ਇੱਕ 'ਚ ਤਾਂ ਬੜਾ ਸਪਸ਼ਟ ਕਰਕੇ ਲਿਖਿਆ ਹੋਇਆ
ਹੂੰ ਹੂੰ
ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਬਾਣੀ ਦੁਆਰਾ ਸ੍ਰੀ Guru Granth Sahib ਦੀ ਸਮੁੱਚੀ ਵਿਚਾਰਧਾਰਾ ਵਿੱਚ ਕੁਝ ਵਿਸ਼ੇਸ਼ ਵਾਧੇ ਕੀਤੇ।
ਹੂੰ ਹੂੰ ਹੂੰ
ਇਹ ਨੋਟ ਕਰਿਓ ਨਾ ਵੀ ਇੱਕ ਕਿਸਮ ਦਾ ਸਿਧਾਂਤਕ ਰੋਲਕ ਝੋਲਾ ਪਾਤਾ ਨਾ
ਹੂੰ
ਕਿ Guru Granth Sahib ਦੀ ਵਿਚਾਰਧਾਰਾ ਵਿੱਚ ਕੁਝ ਵਿਸ਼ੇਸ਼ ਵਾਧੇ ਕੀਤੇ।
ਹੂੰ
ਇਹ ਵਾਧੇ ਅਸਲੋਂ ਹੀ ਨਵੇਂ ਮੁਹਾਨ ਵਾਲੇ ਸਨ,
ਹੂੰ ਹੂੰ ਹੂੰ
ਜੋ ਕਿ ਸਮਕਾਲੀ ਹਾਲਾਤ ਵਿੱਚ ਅਵਸ਼ਕ ਹੋ ਗਏ।
ਹੂੰ
ਉਹਨਾਂ ਨੂੰ ਉਹਦੇ 'ਚ ਬਦਲੀ ਕਰਨੀ ਪਈ ਜਿਹੜੇ guru nanak ਦਾ ਸਿਧਾਂਤ ਚੱਲਿਆ ਸੀ।
ਜੀ। ਹੂੰ
ਹੁਣ ਇਹਨੇ ਇੱਕ ਬਹੁਤ ਵੱਡਾ ਸਿਧਾਂਤਕ ਕਿਰਾਇਆ ਪਾਇਆ, ਇਹਨੂੰ ਵਿਦਵਾਨ ਕਹਿੰਦੇ ਆ।
ਹੂੰ ਹੂੰ ਹੂੰ
ਪਰ ਇਹਦੇ ਨਾਲ ਨਾਲ ਦੋ ਕਿਤਾਬਾਂ ਐਸੀਆਂ ਵੀ ਛਪੀਆਂ
ਹੂੰ
ਜਿਹੜੀਆਂ ਕਿ ਇਸ ਗੱਲ ਨੂੰ ਕਲੀਅਰ ਕਰਦੀਆਂ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਵਿਰਸਾ ਤੇ ਵਿਰਾਸਤ ਕੀ ਸੀ। ਇੱਕ ਛਪੀ ਆ ਗੁਰੂ ਤੇਗ ਬਹਾਦਰ ਸਾਹਿਬ ਵਿਰਸਾ ਤੇ ਵਿਰਾਸਤ, ਪ੍ਰੋਫੈਸਰ ਬਲਵੰਤ ਸਿੰਘ ਢਿੱਲੋਂ ਦੀ ਹੈ। ਉਹਦੇ 'ਚ ਉਹਨਾਂ ਨੇ ਤੱਤ ਕੱਢਿਆ ਕਿ ਗੁਰੂ ਤੇਗ ਬਹਾਦਰ ਜੀ ਨੇ ਵਿਰਸੇ ਵਿੱਚ ਕਿਹੋ ਜਿਹੀ ਵਿਚਾਰਧਾਰਾ ਤੇ ਰਵਾਇਤਾਂ ਪ੍ਰਾਪਤ ਕੀਤੀਆਂ, ਗੁਰੂ ਸਾਹਿਬ ਨੇ ਕਿਸ ਤਰ੍ਹਾਂ ਦੀ ਵਿਰਾਸਤ ਵਿੱਚੋਂ ਅੱਗੋਂ Guru Gobind Singh ji ਅਤੇ ਆਪਣੇ ਸਿੱਖਾਂ ਨੂੰ ਸੌਂਪੀ।
ਜੀ। ਹੂੰ ਹੂੰ ਹੂੰ
ਇਹਦੇ ਵਿੱਚ ਸਾਰਾ ਉਹਨਾਂ ਨੇ ਕਲੀਅਰ ਕੀਤਾ ਹੋਇਆ। ਤੀਜਾ ਜਿਹੜਾ ਹੈਗਾ ਜੀਵਨ ਗਾਥਾ ਸ੍ਰੀ ਗੁਰੂ ਤੇਗ ਬਹਾਦਰ ਅਤੇ ਸਿੱਖ ਇਨਕਲਾਬ, ਇਹ ਸਿੱਖ ਇਨਕਲਾਬ ਤੇ ਲੈ ਕੇ ਜਾਂਦਾ।
ਹੂੰ
ਇਹਦੇ 'ਚ ਵੀ ਉਹਨੇ ਬੜਾ ਕਲੀਅਰ ਕੀਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਅਜਿਹੇ ਵਿਰਸੇ ਦੇ ਮਾਲਕ, ਆਪ ਜੀ ਨੇ ਕਿਸੇ ਦੀ ਕੋਈ ਅਧੀਨਗੀ ਨਹੀਂ ਕਬੂਲੀ।
ਹੂੰ
ਜੇ ਲੋਕ ਬੇਰੁਜ਼ਗਾਰ ਹੋ ਰਹੇ ਸੀ ਤਾਂ ਹੁਕਮਨਾਮੇ ਭੇਜ ਕੇ ਉਹਨਾਂ ਨੂੰ ਧਰਵਾਸ, ਅਸੀਸ ਅਤੇ ਸ਼ਾਹ ਦਿੱਤਾ। ਹੁਣ ਇਹਦੇ 'ਚ ਕੀ ਹੈ ਜਗਜੀਤ ਸਿੰਘ ਜੀ, ਇੱਕ ਜਿਹੜੀ ਮੋਟੀ ਜਿਹੀ ਗੱਲ ਵਿਚਾਰਨ ਵਾਲੀ ਹੈ
ਹੂੰ
ਕਿ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਆ ਇਹ ਛੇਵੇਂ ਪਾਤਸ਼ਾਹ ਦੇ ਸੁਪੁੱਤਰ ਆ, ਔਰ ਇਹ ਸਾਰੇ ਇਤਿਹਾਸ ਇਸ ਗੱਲ ਨਾਲ ਸਹਿਮਤ ਆ ਕਿ ਇਹਨਾਂ ਨੇ ਕਰਤਾਰਪੁਰ ਦੀ ਜਿਹੜੀ ਜੰਗ ਆ ਉਹ ਵੀ ਆਪਣੇ ਪਿਤਾ ਜੀ ਦੇ ਨਾਲ ਲੜੀ।
ਹੂੰ ਹੂੰ।